ਪਿਆਰੇ ਬੱਚੋ, ਅੱਜ ਆਪਾਂ Class 4th ਗਣਿਤ ਦੀ ਦੁਨੀਆ ਚੈਪਟਰ ਨੰਬਰ 4 Exercise 4.3 ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਬੱਚੋ। ਮਨਵੀਤ ਨੇ ਮੇਲੇ ਵਿੱਚ ਹੇਠਾਂ ਲਿਖੀਆਂ ਵਸਤੂਆਂ ਖਰੀਦੀਆਂ। ਉਹ ਦੁਕਾਨਦਾਰ ਨੂੰ ਕੁੱਲ ਕਿੰਨੇ ਰੁਪਏ ਦੇਵੇਗਾ? ਦੇਖੋ, ਆਹ ਸਾਰੀ ਚੀਜ਼ਾਂ ਹੈ ਬੱਚੋ। ਇੱਕ 156 ਰੁਪਏ ਦੀ, ਇੱਕ 35 ਰੁਪਏ ਦੀ, ਇੱਕ 200। ਇਹ ਪਹਿਲਾ ਸਵਾਲ, ਇੱਕ 156 ਤੇ 35, ਇਹਦਾ ਦੇਖੋ ਜੋੜ ਕਰਿਆ, 151 ਆ ਗਿਆ। ਹੁਣ 234 ਤੇ 48 ਦੀ ਹੋਰ ਖਰੀਦੀ ਹੈ, ਤਾਂ ਆਪਾਂ ਕੀ ਕਰਾਂਗੇ? 234 ਤੇ 48 ਆਪਾਂ ਇਹਦਾ ਜੋੜ ਕਰਾਂਗੇ। 8 ਤੇ 4 12, 1 ਕੈਰੀ, 3 1 4 4 8 ਤੇ 200 ਕਿੰਨੇ ਹੋ ਗਏ ਬੱਚੋ? 282 ਰੁਪਏ ਹੋ ਗਏ ਰੁਪਏ। ਉਰੇ ਹੀ ਕਰ ਸਕਦੇ ਤੁਸੀਂ ਸਾਈਡ 'ਚ ਹੀ। ਅੱਗੇ ਦੇਖੋ ਬੱਚੋ, ਇੱਕ ਹੈ 116 ਰੁਪਏ ਦਾ, ਇੱਕ ਬੱਚੋ 280 ਰੁਪਏ ਦੀ ਫਰੋਕ ਹੈ। ਇਹਦਾ ਜੋੜ ਕਰਾਂਗੇ, 6, 8 1 9, 2 1 3, ਯਾਨੀ ਕਿ 296 ਰੁਪਏ। ਠੀਕ ਹੈ ਬੱਚੋ। ਅੱਗੇ ਦੇਖੋ, ਅੱਗੇ ਉਹਨੇ ਕੀ ਖਰੀਦਿਆ ਹੈ? ਇੱਕ 272 ਰੁਪਏ ਦੇ ਬੈਲੂਨ ਖਰੀਦੇ ਨੇ, ਗੁਬਾਰੇ, ਤੇ 129 ਰੁਪਏ ਦੇ ਉਹਨੇ ਕੋਈ ਖਾਣ ਪੀਣ ਦੀ ਸਮਾਨ ਖਰੀਦਿਆ। 9 ਤੇ 2 11, 1 ਕੈਰੀ, 7 1 8, 8 ਤੇ 2 10, 1 ਕੈਰੀ, 2 1 3 1 4, 401 ਰੁਪਏ। ਠੀਕ ਹੈ ਬੱਚੋ। ਅੱਗੇ ਦੇਖੋ, ਸੁਪ੍ਰੀਤ ਨੇ ਦੁਕਾਨ ਤੋਂ ਹੇਠਾਂ ਦਿੱਤੀਆਂ ਵਸਤੂਆਂ ਖਰੀਦੀਆਂ ਅਤੇ ਦਿਖਾਏ ਅਨੁਸਾਰ ਨੋਟ ਦਿੱਤੇ। ਦੁਕਾਨਦਾਰ ਸੁਪ੍ਰੀਤ ਨੂੰ ਕਿੰਨੇ ਰੁਪਏ ਵਾਪਸ ਕਰੇਗਾ? ਹੁਣ ਵਾਪਸ ਦੀ ਗੱਲ ਹੈ ਤਾਂ ਬੱਚੋ ਕੀ ਕਰਾਂਗੇ ਆਪਾਂ? ਘਟਾਓ ਕਰਾਂਗੇ। ਉਹਨੇ ਕਿੰਨੇ ਰੁਪਏ ਦਿੱਤੇ ਨੇ? 50 ਰੁਪਏ ਦਿੱਤੇ ਨੇ ਤੇ 32 ਰੁਪਏ ਦਾ ਉਹਨੇ ਸਮਾਨ ਲਿਆ, ਤਾਂ ਕਿੰਨੇ ਕਰੂਗਾ? ਆ 10 ਹੋ ਗਏ ਬੱਚੋ, ਆ 4 ਹੋ ਗਏ। 10 ਚੋਂ 2 ਗਏ ਬੱਚੋ 8, 4 ਚੋਂ 1 3 ਗਏ 1, 18 ਰੁਪਏ ਜਿਹੜੇ ਉਹ ਵਾਪਸ ਕਰੇਗਾ। ਉਹਨੇ ਕਿੰਨੇ ਦਾ ਨੋਟ ਦਿੱਤਾ ਬੱਚੋ? 200 ਦਾ। ਸਮਾਨ ਕਿੰਨੇ ਦਾ ਹੈ? 416 ਰੁਪਏ ਦਾ ਹੈ। ਤਾਂ ਇਹ ਤਾਂ ਸਮਾਨ ਆਣਾ ਹੀ ਨਹੀਂ ਬੱਚੋ। ਐ ਹੋ ਸਕਦਾ ਹੈ ਵੀ 500 ਦਾ ਨੋਟ ਹੋ ਸਕਦਾ ਬੱਚੋ ਉਰੇ, ਠੀਕ ਹੈ, ਤੁਹਾਡੀ ਕਿਤਾਬ 'ਚ ਹੀ ਗਲਤੀ ਹੈ ਇਹ। ਜੇ ਆਪਾਂ 500 ਦਾ ਨੋਟ ਬਣਾਈਏ ਫਿਰ ਹੋ ਸਕਦਾ ਹੈ। 500 ਦਾ ਨੋਟ ਹੈ, 416 ਰੁਪਏ ਦਾ ਸਮਾਨ ਲਿਆ ਉਹਨੇ, ਤਾਂ ਕੀ ਹੋ ਗਿਆ ਬੱਚੋ? ਦੇਖੋ, 10 ਤੋਂ 6 ਗਏ ਬੱਚੋ 4, 9 ਚੋਂ 1 ਗਿਆ ਬੱਚੋ 8, ਤੇ ਉਹਨੇ 84 ਰੁਪਏ ਜਿਹੜੇ ਹੈ ਉਹ ਵਾਪਸ ਦਿੱਤੇ ਨੇ, ਜੇ 500 ਦਾ ਨੋਟ ਹੋਵੇ। ਠੀਕ ਹੈ। ਅੱਗੇ ਦੇਖੋ, ਅਵਨੀਤ ਨੇ 72 ਰੁਪਏ ਦੀ ਇੱਕ ਚਾਕਲੇਟ ਖਰੀਦੀ ਅਤੇ 35 ਰੁਪਏ ਦਾ ਜੂਸ ਖਰੀਦਿਆ। ਉਹ ਦੁਕਾਨਦਾਰ ਨੂੰ ਕਿੰਨੇ ਰੁਪਏ ਦੇਵੇਗਾ? ਕਿੰਨੇ ਦਾ ਹੈ ਤਾਂ ਮਤਲਬ ਕੁੱਲ ਦੱਸਿਆ ਤਾਂ ਜੋੜ ਕਰਾਂਗੇ। 72 ਦਾ ਉਹਨੇ ਚਾਕਲੇਟ ਲਈ ਹੈ ਤੇ 35 ਰੁਪਏ ਦਾ ਜੂਸ ਲਿਆ, ਇਹਦਾ ਜੋੜ ਕਰਾਂਗੇ। 5 ਤੇ 2 7, 7 ਤੇ 3 10, ਉਹਨੇ ਇੰਨੇ ਰੁਪਏ ਜਿਹੜੇ ਉਹ ਦੇਊਗਾ। ਠੀਕ ਹੈ, 107 ਰੁਪਏ।
ਅੱਗੇ ਦੇਖੋ ਬੱਚੋ, ਸੁਪ੍ਰੀਤ ਨੇ 365 ਰੁਪਏ ਦਾ ਸਕੂਲ ਦਾ ਬਸਤਾ ਖਰੀਦਿਆ। ਉਸਨੇ ਦੁਕਾਨਦਾਰ ਨੂੰ 500 ਰੁਪਏ ਦਿੱਤੇ। ਦੁਕਾਨਦਾਰ ਉਸ ਨੂੰ ਕਿੰਨੇ ਰੁਪਏ ਵਾਪਸ ਦੇਊਗਾ? ਯਾਨੀ ਵਾਪਸ ਦੀ ਗੱਲ ਹੈ ਤਾਂ ਬੱਚੋ ਆਪਾਂ ਘਟੋ ਕਰਾਂਗੇ। ਦੁਕਾਨਦਾਰ ਨੂੰ ਉਹਨੇ 500 ਰੁਪਏ ਦਿੱਤੇ ਤੇ 365 ਰੁਪਏ ਦਾ ਬਸਤਾ ਹੈ, ਤਾਂ ਘਟੋ ਕਰਾਂਗੇ। ਕੀ ਹੋ ਗਿਆ ਬੱਚੋ? 4, ਇਹ 10 ਹੋ ਗਿਆ, ਆ 9 ਹੋ ਗਿਆ ਬੱਚੋ, ਆ 10 ਹੋ ਗਿਆ। 10 ਚੋਂ 5 ਗਏ 5, 9 ਚੋਂ 6 ਗਏ ਬੱਚੋ 3, 4 ਚੋਂ 3 ਗਏ ਬੱਚੋ 1। 135 ਰੁਪਏ ਜਿਹੜੇ ਹੈ ਉਹ ਉਹਨੂੰ ਵਾਪਸ ਕਰੇਗਾ। ਠੀਕ ਹੈ, ਅੱਗੇ ਦੇਖੋ ਬੱਚੋ, ਸਵਾਲ ਨੰਬਰ 5। ਸੁਖਦੇਵ ਨੇ 247 ਰੁਪਏ 75 ਪੈਸੇ ਜਿਹੜੇ ਹੈ ਉਹ ਦਿੱਤੇ ਕਿਤਾਬਾਂ ਲਈ, 80 ਰੁਪਏ 60 ਪੈਸੇ ਦੀਆਂ ਕਾਪੀਆਂ ਅਤੇ 35 ਰੁਪਏ 20 ਪੈਸੇ ਦੇ ਉਹਨੇ ਕੀ ਕਰਨੇ, ਪੈਨ ਖਰੀਦੇ। ਉਸਨੇ ਕਿੰਨੇ ਰੁਪਏ ਖਰਚ ਕੀਤੇ ਨੇ? ਦੇਖੋ, ਕਿਤਾਬ ਕਿੰਨੇ ਦੀ ਹੈ ਬੱਚੋ? 247 ਰੁਪਏ 75 ਪੈਸੇ ਦੀ। ਕਾਪੀਆਂ ਬੱਚੋ 180 ਰੁਪਏ 60 ਪੈਸੇ ਦੀ। ਤੇ ਬੱਚੋ ਪੈਨ ਕਿੰਨੇ ਦੇ ਹੈ? 35 ਰੁਪਏ 20 ਪੈਸੇ। ਇਹਨਾਂ ਦਾ ਜੋੜ ਕਰਾਂਗੇ। 5, 7 ਤੇ 6 13, 13 ਤੇ 2 15, ਇੱਕ ਕੈਰੀ। 7 1 8, 8 ਤੇ 5 13, ਇੱਕ ਕੈਰੀ। 4 1 5, 5 ਤੇ 3 8, 8 8 16, ਇੱਕ ਕੈਰੀ। 2 1 3 1 4। ਉਹਨੇ 463 ਰੁਪਏ 55 ਪੈਸੇ ਖਰਚ ਕੀਤੇ। ਠੀਕ ਹੈ ਬੱਚੋ, ਅੱਗੇ ਦੇਖੋ, ਸਵਾਲ ਨੰਬਰ 6। ਤਨੀਸ਼ਾ ਨੇ ਆਪਣੇ ਭਰਾ ਲਈ ਬੈਟਰੀ ਵਾਲੀ ਕਾਰ ਖਰੀਦੀ ਜਿਸ ਦਾ ਮੁੱਲ 945 ਰੁਪਏ ਹੈ, ਪਰ ਉਸ ਕੋਲ ਜਮ੍ਹਾਂ ਰਾਸ਼ੀ 820 ਰੁਪਏ ਹੈ। ਉਸ ਨੂੰ ਬੈਟਰੀ ਕਾਰ ਖਰੀਦਣ ਲਈ ਹੋਰ ਕਿੰਨੇ ਰੁਪਇਆਂ ਦੀ ਲੋੜ ਹੋਊਗੀ? ਤਾਂ ਦੇਖੋ ਬੱਚੋ, ਇੰਨੇ ਦੀ ਚੀਜ਼ ਹੈ, ਇੰਨੇ ਰੁਪਏ ਹੈ ਉਹਦੇ ਕੋਲ, ਤਾਂ ਬਾਕੀ ਦਾ ਪਤਾ ਕਰਨਾ ਤਾਂ ਆਪਾਂ ਕੀ ਕਰਾਂਗੇ? ਘਟੋ ਕਰਦੇ ਹਾਂ। ਚਲੋ, 945 ਚੋਂ ਆਪਾਂ ਨੇ 820 ਘਟਾਉਣਾ ਹੈ। 5, 4 ਚੋਂ 2 ਗਏ 2 ਤੇ 1, 125 ਰੁਪਏ ਜਿਹੜੇ ਹੈ ਹੋਰ ਲੋੜ ਹੈ ਉਹਨੂੰ। ਠੀਕ ਹੈ ਬੱਚੋ, ਅੱਗੇ ਦੇਖੋ। ਓਕੇ, ਇਹ ਐਕਸਰਸਾਈਜ਼ ਤੁਹਾਡੀ ਕੰਪਲੀਟ ਹੋ ਗਈ। Thank you ਬੱਚੋ।